ਇਹ ਰੇਲਵੇ ਵਿਭਾਗ ਦੇ ਵਿੱਚ ਨੌਕਰੀ ਹੈ। ਰੇਲਵੇ ਵਿਭਾਗ ਦੇ ਵਿੱਚ ਕਿਹੜੀ ਕਿਹੜੀ ਨੌਕਰੀ ਹੈ? ਕਲਰਕ ਰੱਖਣੇ ਨੇ ਉਹਨਾਂ ਨੇ, ਠੀਕ ਹੈ। ਰੇਲਵੇ ਵਿਭਾਗ ਦੇ ਵਿੱਚ ਕਲਰਕ ਨੇ, ਸਟੇਸ਼ਨ ਮਾਸਟਰ ਹੋ ਗਿਆ, ਟ੍ਰੇਨ ਮਾਸਟਰ ਹੋ ਗਿਆ, ਟ੍ਰੇਨ ਦੇ ਵਿੱਚ ਕਲਰਕ ਰੱਖਣੇ ਨੇ ਤੇ ਉਸ ਤੋਂ ਬਾਅਦ ਟਿਕਟ ਸੁਪਰਵਾਈਜ਼ਰ ਤੇ ਹੋਰ ਬਹੁਤ ਨੌਕਰੀਆਂ ਨੇ। ਗ੍ਰੈਜੂਏਸ਼ਨ ਲੈਵਲ ਯਾਨੀ ਕਿ ਬੀਏ ਦੇ ਆਧਾਰ ਤੇ ਹੋਊਗੀ। ਇਹ ਗ੍ਰੈਜੂਏਸ਼ਨ ਲੈਵਲ ਤੇ ਜਿਹੜੀਆਂ ਪੋਸਟਾਂ ਨੇ, ਇਕਿਆਸੀ ਸੌ ਤੇਰਾਂ ਪੋਸਟਾਂ ਨੇ। ਡੇਟ, ਲਾਸਟ ਡੇਟ ਇਹਦੀ ਹੈਗੀ ਹੈ ਚੌਦਾਂ ਨੌਂ ਤੋਂ ਲੈ ਕੇ ਤੇਰਾਂ ਦਸ ਤੱਕ। ਬਾਰ੍ਹਵੀਂ ਲੈਵਲ ਤੇ ਜਿਹੜੀ ਪ- ਭਰਤੀਆਂ ਨੇ, ਪੋਸਟਾਂ ਨੇ ਰੇਲਵੇ ਇਸੇ ਡਿਪਾਰਟਮੈਂਟ ਦੇ ਵਿੱਚ, ਉਹ ਹੈਗੀ ਨੇ ਚੌਂਤੀ ਸੌ ਪੰਤਾਲੀ ਪੋਸਟਾਂ। ਉਹਦੀ ਲਾਸਟ ਡੇਟ ਹੈਗੀ ਹੈ ਇੱਕੀ ਨੌਂ ਤੋਂ ਲੈ ਕੇ ਵੀਹ ਦਸ ਤੱਕ। ਉਹ ਇੱਕ ਹੋਰ ਉਹਦੇ ਨਾਲ ਸਰਕਾਰੀ ਨੌਕਰੀ ਆਈ ਹੋਈ ਹੈ C I S F ਦੇ ਵਿੱਚ, ਫੌਜ ਦੇ ਵਿੱਚ ਪੱਕੀ ਨੌਕਰੀ ਹੈ। ਕਾਂਸਟੇਬਲ ਉਹਨਾਂ ਨੇ ਰੱਖਣੇ ਨੇ, ਫਾਇਰਮੈਨ, ਅੱਗ ਬੁਝਾਉਣ ਵਾਲੇ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਰੱਖਣੇ ਨੇ, ਠੀਕ ਹੈ। ਓਨਲੀ ਇਹ 'ਚ ਮੁੰਡੇ ਅਪਲਾਈ ਕਰ ਸਕਦੇ ਨੇ, ਕੁੜੀਆਂ ਨਾ ਅਪਲਾਈ ਕਰਨ। ਕੁਆਲੀਫਿਕੇਸ਼ਨ ਕੀ ਹੈ ਤੁਹਾਡੀ? ਬਾਰ੍ਹਵੀਂ ਹੋਣੀ ਚਾਹੀਦੀ ਹੈ, ਸਾਇੰਸ ਗਰੁੱਪ ਦੇ ਵਿੱਚ ਹੋਣੀ ਚਾਹੀਦੀ ਹੈ ਤੁਹਾਡੀ ਬਾਰ੍ਹਵੀਂ। ਏਜ ਜਨਰਲ ਦੀ ਅਠਾਰਾਂ ਤੋਂ ਤੇਈ ਸਾਲ, O B C ਦੀ ਅਠਾਰਾਂ ਦੀ ਅਠਾਰਾਂ ਤੋਂ ਛੱਬੀ ਸਾਲ, S C ਦੀ ਅਠਾਰਾਂ ਤੋਂ ਅਠਾਈ ਸਾਲ ਤੇ ਫੀਸ ਜਨਰਲ ਤੇ O B C ਲਈ ਸੌ ਰੁਪਿਆ, S C ਲਈ ਕੋਈ ਫੀਸ ਨਹੀਂ ਹੈਗੀ। ਇੱਕ ਇਹ ਤੇ ਲਾਸਟ ਡੇਟ ਇਹਦੀ ਹੈਗੀ ਹੈ ਤੀਹ ਨੌਂ ਤੱਕ। ਤੀਹ ਨੌਂ ਤੋਂ ਪਹਿਲਾਂ ਪਹਿਲਾਂ, ਆਹ ਮਹੀਨਾ ਜਿਹੜਾ ਚੱਲ ਰਿਹਾ ਨੌਵੇਂ ਮਹੀਨੇ, ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਫਾਰਮ ਭਰ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹਨੇ ਆਪਾਂ ਨੂੰ ਫੋਲੋ ਕੀਤਾ ਹੋਏਗਾ ਜਾਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਊਗਾ, ਕਮੈਂਟ ਕਰ ਦਿਓ। ਆਪਾਂ ਤੁਹਾਨੂੰ ਬੰਦੇ ਦਾ C S C ਦਾ ਨੰਬਰ ਦੇ ਦਿਆਂਗੇ ਵੀ ਕਿੱਥੋਂ ਤੁਸੀਂ ਅਪਲਾਈ ਕਰ ਸਕਦੇ ਹੋ, ਤਾਂ ਉਹਦੀ ਫੁੱਲ ਹੈਲਪ ਕੀਤੀ ਜਾਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਜ਼ਰੂਰ ਕਰੋ। ਐਦਾਂ ਦੀ ਨੌਕਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।